ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖ ਸਕਦੇ ਹੋ ਵਡਾਲਾ ਬਾਂਗਰ ਸਪੋਰਟਸ ਕਲੱਬ, ਜੋ ਕਿ ਹਰਮੀਤ ਸਿੰਘ ਹੁਣੀ ਅਤੇ ਉਸ ਦੀ ਟੀਮ ਵੀਰ ਦੋਨੋਂ ਡੇਲੀ ਬੱਚਿਆਂ ਨੂੰ ਮਿਹਨਤ ਕਰਵਾਉਂਦੇ ਆ ਅਤੇ ਨਾਲ ਗੇਮਾਂ ਦੇ ਜੋੜਨ ਡੇ ਆ, ਫੋਨ ਛਡਵਾਉਣ ਡੇ ਆ, ਤਾਂ ਕਿ ਬੱਚੇ ਗੁਰਬਾਣੀ ਅ, ਗੁਰਬਾਣੀ ਨਾਲ ਜੁੜਨ ਅਤੇ ਗੇਮਾਂ ਨਾਲ ਜੁੜਨ। ਸਭ ਤੋਂ ਪਹਿਲਾਂ ਆ ਕੇ ਰੋਜ਼ ਉਹਨਾਂ ਕੋਲ ਅ, ਜਾਪ ਕਰਵਾਇਆ ਜਾਂਦਾ, ਉਸ ਤੋਂ ਬਾਅਦ ਫਿਰ ਬੱਚੇ ਸਾਰੇ ਖੇਡਦੇ ਨੇ। ਇਸ ਉਪਰਾਲੇ ਨੂੰ ਵੇਖ ਕੇ ਨਾ ਇਹਨਾਂ ਦੀ ਸ਼ਲਾਘਾ ਕਰਦੇ ਹੋਏ ਸਾਡੇ ਬੋ ਇਲਾਕੇ ਦੇ ਸਤਿਕਾਰਯੋਗ ਹਸਤੀ ਪ- ਭਾਈ ਐਸ ਡੀ ਐਮ ਭਾਜੀ ਬਲਦੇਵ ਸਿੰਘ ਜੀ, ਸ- ਸੁਖਮਨੀ ਸਾਹਿਬ ਸੁਸਾਇਟੀ ਦੇ ਸਰਕਲ ਪ੍ਰਧਾਨ ਵੀ ਨੇ, ਜੋ ਉਹਨਾਂ ਨੇ ਬੱਚਿਆਂ ਦਾ ਸਿਆਲ ਦੇ ਸੀਜ਼ਨ ਕਰਕੇ ਉਹਨਾਂ ਲਈ ਟਰੈਕ ਸੂਟਾਂ ਦਾ ਦੀ ਸੇਵਾ ਕੀਤੀ ਆ। ਅੱਜ ਉਹ ਖੁਦ ਆਏ ਨੇ, ਇਹਨਾਂ ਸਾਰੇ ਬੱਚਿਆਂ ਨੂੰ ਟਰੈਕ ਸੂਟ ਆਪਣੇ ਹੱਥੀਂ ਦੇ ਕੇ ਜਾਣਗੇ ਤੇ ਅਸੀਂ ਸਾਰੇ ਬਹੁਤ ਧੰਨ ਧੰਨ ਧੰਨਵਾਦ ਕਰਦੇ ਆ ਇਸ ਚੀਜ਼ ਦਾ ਭਾਜੀ ਹੁਣਾਂ ਨੂੰ ਅਤੇ ਨਾਲ ਹੀ ਪੂਰੇ ਸਮਾਜ ਨੂੰ ਕਹਿੰਦੇ ਆ ਵੀ ਜ਼ਰੂਰ ਇਹੋ ਜਿਹੇ ਸਪੈਸ਼ਲੀ ਜਿਹੜੇ ਜਿੱਦਾਂ ਭਾਜੀ ਹੁਣਾਂ ਨੇ ਇਹਨਾਂ ਦੋਨਾਂ ਨੌਜਵਾਨਾਂ ਨੂੰ ਸਪੋਰਟ ਕੀਤੀ ਆ ਤੇ ਇਹ ਦੋਵੇਂ ਵੀਰ ਗਾਂਹ ਅੱਗੇ ਇੰਨੇ ਬੱਚਿਆਂ ਨੂੰ ਸਪੋਰਟ ਕਰ ਰਹੇ ਨੇ। ਅਗਰ ਹਰ ਇੱਕ ਪਿੰਡ ਦੇ ਵਿੱਚ ਦੋ ਵੀਰ ਇਦਾਂ ਬੱਚਿਆਂ ਨੂੰ ਮਿਹਨਤ ਕਰਾਉਣ ਤੇ ਉਹਨਾਂ ਦੀ ਇਦਾਂ ਮਿਹਨਤ ਨੂੰ ਵੇਖਦੇ ਹੋਇਆਂ ਇਦਾਂ ਦੇ ਵ- ਵਧੀਆ ਇਲਾਕੇ ਦੇ ਅਫਸਰ ਜਿਹੜੇ ਨੇ ਉਹਨਾਂ ਨੂੰ ਸਨਮਾਨ ਦੇਣ, ਮਾਣ ਦੇਣ, ਤਾਂ ਸਾਡਾ ਇਲਾਕਾ ਫਿਰ ਮੁੜ ਤੋਂ ਬਹੁਤ ਜਲਦ ਵਧੀਆ ਹਾਲਾਤਾਂ ਵਿੱਚ ਆ ਸਕਦਾ, ਸਾਡਾ ਯੂਥ ਨਸ਼ੇ ਤੋਂ ਦੂਰ ਹੋ ਸਕਦਾ। ਮੈਂ ਬੇਨਤੀ ਕਰਾਂਗਾ ਸਾਰੇ ਪਿੰਡਾਂ ਨੂੰ ਵੀ ਆਪਾਂ ਆਪਣੇ ਪਿੰਡ 'ਚ ਇੱਕ, ਦੋ, ਚਾਰ ਨੌਜਵਾਨ ਇੱਕ ਟੀਮ ਬਣਾ ਕੇ ਜ਼ਰੂਰ ਇਹ ਉਪਰਾਲਾ ਕਰਨ, ਬੱਚਿਆਂ ਨੂੰ ਖੇਡਦੇ ਖੇ- ਗੇਮ ਅਤੇ ਗੁਰਬਾਣੀ ਨਾਲ ਜੋੜਨ ਤੇ ਪੱਕਾ ਜਿੱਦਾਂ ਭਾਜੀ ਬਲਦੇਵ ਸਿੰਘ ਆ ਕੇ ਇਹਨਾਂ ਦਾ ਆ ਕੇ ਮਾਣ ਕਰ ਰਹੇ ਨੇ, ਇਹਨਾਂ ਨੂੰ ਟਰੈਕ ਸੂਟ ਪ੍ਰਦਾਨ ਕਰ ਰਹੇ ਨੇ, ਇਦਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਜ਼ਰੂਰ ਆ ਕੇ ਸ਼ਖਸੀਅਤ ਸਨਮਾਨ ਦੇਗੀ ਅਤੇ ਸਾਥ ਦੇਣਗੀ। ਜ਼ਰੂਰਤ ਆ ਇਸ ਟਾਈਮ ਨੌਜਵਾਨਾਂ ਨੂੰ ਅੱਗੇ ਆ ਕੇ ਆਪਣੇ ਪਿੰਡਾਂ ਦਾ ਬ- ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਦੀ, ਨਸ਼ਿਆਂ ਤੋਂ ਬਚਾਉਣ ਦੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਆਪਾਂ ਬਣਾਵਾਂਗੇ ਬਾਅਦ ਵਿੱਚ, ਜਦੋਂ ਭਾਜੀ ਹੋਣੀ ਸਾਰੇ ਬੱਚਿਆਂ ਨੂੰ ਟਰੈਕ ਸੂਟ ਦੇਣਗੇ।